ਕਾਫੀ ਹਾਊਸ ਫੁੱਲ ਨਜ਼ਰ ਆ ਰਿਹਾ ਵਾ। ਪਹਿਲਾਂ ਤਾਂ ਟਿਕਟ ਲੈਣ ਲੱਗੇ ਥੋੜੀ ਜਿਹੀ ਸਾਨੂੰ ਦਿੱਕਤ ਹੋਈ, ਕਿਉਂਕਿ ਕਾਫੀ ਲੰਬੀਆਂ ਲਾਈਨਾਂ ਲੱਗੀਆਂ ਸੀ। ਗੁੱਗੂ ਗਿੱਲ ਦੀਆਂ ਫਿਲਮਾਂ ਅਸੀਂ ਵੀ ਸੀ ਆਰ ਚੱਲਦੇ ਤੇ ਵੀ ਸੀ ਆਰ ਦੇ ਵਿੱਚ ਅਸੀਂ ਬੈਠ ਕੇ ਸਾਰੀ ਸਾਰੀ ਰਾਤ ਪੰਜਾਬੀ ਫਿਲਮਾਂ ਵੇਖਦੇ, ਜਦੋਂ ਅਸੀਂ ਸਕੂਲ ਟਾਈਮ ਦੀਆਂ ਗੱਲਾਂ ਕਰਦੇ ਪਏ ਹਾਂ। ਤੇ ਅੱਜ ਥੀਏਟਰ ਤੇ ਆ ਕੇ ਜਦੋਂ ਉਹਨਾਂ ਦੀਆਂ ਫਿਲਮਾਂ ਦੇਖਦੇ ਹਾਂ, ਅਸੀਂ ਜਵਾਨ ਹੋ ਗਏ ਹਾਂ ਪਰ ਗੁੱਗੂ ਗਿੱਲ ਨਹੀਂ ਬਜ਼ੁਰਗ ਨਹੀਂ ਹੋਏ। ਉਹਨਾਂ ਦੀ ਜੋ ਪਹਿਲਾਂ ਆਵਾਜ਼ ਸੀ ਇਸ ਤਰ੍ਹਾਂ ਦੀ ਹੁਣ ਆਵਾਜ਼ ਆ।
ਪੈਸਾ ਵਸੂਲ ਪਰਫਾਰਮੈਂਸ ਦਿੱਤੀ ਹੈ ਇਸ ਵਿੱਚ, ਪੈਸੇ ਪੂਰੇ ਹੋ ਜਾਂਦੇ ਨੇ ਜੇ ਮੂਵੀ ਦੇਖਣ ਲਈ ਪਹੁੰਚੋਗੇ।
ਸੀਟੀਆਂ ਤਾੜੀਆਂ ਕਿੰਨੀਆਂ ਕੁ ਵੱਜੀਆਂ ਥੀਏਟਰ?
ਬਹੁਤ ਹੀ ਸੀਟੀਆਂ ਤਾੜੀਆਂ ਵੱਜ ਰਹੀਆਂ। ਤੁਹਾਨੂੰ ਦੱਸ ਦਈਏ ਕਿ ਮੂਵੀ ਦੇਖਣ ਵਾਲੀ ਹੈ, ਪਰਿਵਾਰਿਕ ਮੂਵੀ ਆ, ਪਰਿਵਾਰ ਦੇ ਨਾਲ ਪਹੁੰਚੋ, ਮੂਵੀ ਦਾ ਇੰਜੋਏ ਲਓ, ਪੂਰੇ ਪੈਸਾ ਵਸੂਲ ਪਰਫਾਰਮੈਂਸ ਇਸ ਮੂਵੀ ਵਿੱਚ।
ਇਸ ਫਿਲਮ ਵਿੱਚ ਆਪਣੇ ਦੇਵ ਖਰੋੜ ਜੀ ਦੀ ਤੇ ਆਪਣੇ ਗੁੱਗੂ ਗਿੱਲ ਭਾਈ ਦੀ ਕਿਆ ਕਿਆ ਹੀ ਕਹਿਣੇ। ਐਂਡ ਨਹੀਂ, ਐਂਡ ਤੋਂ ਹੀ ਐਂਡ ਆ ਜੀ। ਟਿਕਟ ਦੀ ਸੌਖੀ ਨਹੀਂ ਆ ਕਿ ਜੀ ਟਿਕਟ ਮਿਲ ਗਈ ਹੈ ਨਾ, ਸ਼ੁਕਰ ਕਰੋ ਟਿਕਟ ਮਿਲ ਗਈ, ਸੌਖੀ ਨਾ ਕਹੋ ਮਿਲ ਗਈ ਹੈ, ਲੇਕਿਨ ਨਜ਼ਾਰਾ ਆ ਗਿਆ ਦੇਖ ਕੇ।
ਮੇਰਾ ਨਾਮ ਵਿਸ਼ਾਲ ਜੀ।
ਵਿਸ਼ਾਲ ਜੀ, ਅਹ ਕਿਹੜੀ ਫਿਲਮ ਦੇਖਣ ਆਏ ਅੱਜ?
ਅੱਜ ਗੁੱਗੂ ਗਿੱਲ ਦੀ ਦ ਗਾਂਧੀ ਦੀ ਫਿਲਮ ਲੱਗੀ ਸੀ ਮਝੈਲ, ਉਹ ਦੇਖਣ ਵਾਸਤੇ ਆਏ ਤੇ ਪੈਸੇ ਵਸੂਲ ਆ। ਕਾਫੀ ਹਾਊਸ ਫੁੱਲ ਨਜ਼ਰ ਆ ਰਿਹਾ ਵਾ। ਪਹਿਲਾਂ ਤਾਂ ਟਿਕਟ ਲੈਣ ਲੱਗੇ ਥੋੜੀ ਜਿਹੀ ਸਾਨੂੰ ਦਿੱਕਤ ਹੋਈ, ਕਿਉਂਕਿ ਕਾਫੀ ਲੰਬੀਆਂ ਲਾਈਨਾਂ ਲੱਗੀਆਂ ਸੀ। ਆਨਲਾਈਨ ਬੁਕਿੰਗ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਜਦੋਂ ਫਿਰ ਅਸੀਂ ਇੱਥੇ ਮਾਲ 'ਚ ਆਣ ਕੇ ਟਿਕਟ ਲਈ ਆ ਤੇ ਜਦੋਂ ਅੰਦਰ ਗਏ ਆ, ਬਹੁਤ ਵਧੀਆ ਲੱਗਿਆ। ਮੂਵੀ ਬਹੁਤ ਵਧੀਆ ਆ। ਜਿੰਨੇ ਵੀ ਕਲਾਕਾਰ ਆ, ਪੰਜਾਬੀ ਕਲਾਕਾਰ ਆ, ਫਿਲਮ ਬਹੁਤ ਵਧੀਆ ਲੱਗੀ ਆ। ਪੰਜਾਬ ਇਸ ਤਰ੍ਹਾਂ ਮ- ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਵਾ ਲਗਾਤਾਰ ਉਪਰਾਲਾ ਕਰਨਾ ਚਾਹੀਦਾ, ਬਣਨੀਆਂ ਚਾਹੀਦੀਆਂ ਲਗਾਤਾਰ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ। ਜਿਵੇਂ ਅਸੀਂ ਸਾਊਥ ਦੀਆਂ ਫਿਲਮਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਹਾਂ, ਸਾਊਥ ਦੀਆਂ ਫਿਲਮਾਂ ਵੇਖਦੇ ਹਾਂ। ਸਭ ਤੋਂ ਜ਼ਿਆਦਾ ਜੇ ਕਮਾਈ ਦੀ ਗੱਲ ਕੀਤੀ ਜਾਵੇ ਸਾਊਥ ਦੀਆਂ ਫਿਲਮਾਂ ਦੇ ਵਿੱਚੋਂ, ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੇ ਸਭ ਤੋਂ ਜ਼ਿਆਦਾ ਸਾਊਥ ਦੀਆਂ ਫਿਲਮਾਂ ਦੇਖੀਆਂ ਨੇ।
ਅੱਛਾ, ਕੋਈ ਸਮਾਂ ਹੁੰਦਾ ਸੀ ਗੁੱਗੂ ਗਿੱਲ ਦੀ ਫਿਲਮ ਦੇਖਣ ਵਾਸਤੇ ਲਾਈਨਾਂ ਪਹਿਲਾਂ ਵੀ ਲੱਗੀਆਂ ਸੀ, ਅੱਜ ਵੀ ਗੁੱਗੂ ਗਿੱਲ ਉਸ ਤਰੀਕੇ ਨਾਲ ਆਈ?
ਦੇਖੋ ਜੀ, ਮੈਨੂੰ ਮੈਂ ਆਪਣੇ ਬਚਪਨ ਦੀ ਗੱਲ ਕਰਦਾ, ਗੁੱਗੂ ਗਿੱਲ ਦੀਆਂ ਫਿਲਮਾਂ ਅਸੀਂ ਵੀ ਸੀ ਆਰ ਚੱਲਦੇ ਤੇ ਵੀ ਸੀ ਆਰ ਦੇ ਵਿੱਚ ਅਸੀਂ ਬੈਠ ਕੇ ਸਾਰੀ ਸਾਰੀ ਰਾਤ ਪੰਜਾਬੀ ਫਿਲਮਾਂ ਵੇਖਦੇ, ਜਦੋਂ ਅਸੀਂ ਸਕੂਲ ਟਾਈਮ ਦੀਆਂ ਗੱਲਾਂ ਕਰਦੇ ਪਏ ਹਾਂ। ਤੇ ਅੱਜ ਥੀਏਟਰ ਤੇ ਆ ਕੇ ਜਦੋਂ ਉਹਨਾਂ ਦੀਆਂ ਫਿਲਮਾਂ ਦੇਖਦੇ ਹਾਂ, ਅਸੀਂ ਜਵਾਨ ਹੋ ਗਏ ਹਾਂ ਪਰ ਗੁੱਗੂ ਗਿੱਲ ਨਹੀਂ ਬਜ਼ੁਰਗ ਨਹੀਂ ਹੋਏ। ਉਹਨਾਂ ਦੀ ਜੋ ਪਹਿਲਾਂ ਆਵਾਜ਼ ਸੀ ਇਸ ਤਰ੍ਹਾਂ ਦੀ ਹੁਣ ਆਵਾਜ਼ ਆ, ਪਹਿਲਾਂ ਵੀ ਉਹਨਾਂ ਦੀ ਇਸ ਤਰ੍ਹਾਂ ਦੀ ਆਵਾਜ਼ ਸੀ ਤੇ ਮਜ਼ਾ ਆਉਂਦਾ ਉਹਨਾਂ ਦੀਆਂ ਜਿੰਨੀਆਂ ਵੀ ਫਿਲਮਾਂ ਆਉਂਦੀਆਂ ਨੇ।
ਮੇਰਾ ਨਾਮ ਦਲੀਪ ਕੁਮਾਰ ਹੈ ਜੀ।
ਦਲੀਪ ਜੀ, ਕਿਹੜੀ ਫਿਲਮ ਦੇਖਣ ਆਏ?
ਅੱਜ ਅਸੀਂ ਮਝੈਲ ਮੂਵੀ ਦੇਖਣ ਆਏ ਆ ਆਪਣੇ ਗੱਗੂ ਜੀ ਦੀ, ਜਿਹਨਾਂ ਕਿ ਬਹੁਤ ਵਧੀਆ ਮੂਵੀ ਬਣਾਉਂਦੇ ਨੇ ਤੇ ਕਿਰਦਾਰ ਉਹਨਾਂ ਦਾ ਹੈ ਬੈਸਟ ਕਿਰਦਾਰ ਹੁੰਦਾ ਹੈ ਉਹਨਾਂ ਦਾ, ਉਹ ਜਜ਼ਬਾ, ਉਹ ਜੋਸ਼ ਹੈ ਜੋ ਪੁਰਾਣੇ ਸਮੇਂ ਦੇ ਵਿੱਚ ਸੀ। ਤੇ ਨਾਲ ਹੀ ਉਹਨਾਂ ਦੇ ਦੇਵ ਖਰੋੜ ਜੀ, ਉਹ ਤੇ ਤੁਹਾਨੂੰ ਪਤਾ ਹੀ ਆ ਗਾਂਧੀ ਮੂਵੀ ਤੋਂ ਮਸ਼ਹੂਰ ਨੇ, ਤੇ ਉਹਨਾਂ ਨੇ ਵੀ ਆਪਣਾ ਰੋਲ ਬਹੁਤ ਵਧੀਆ ਨਿਭਾਇਆ। ਤੇ ਇਸ ਤੋਂ ਬਾਅਦ ਆਪਾਂ ਰੂਪੀ ਗਿੱਲ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਬੀਬੀ ਰਜਨੀ ਮੂਵੀ ਬਣਾਈ ਸੀ, ਉਸ ਵਿੱਚ ਬੀਬੀ ਰਜਨੀ ਦਾ ਕਿਰਦਾਰ ਬਹੁਤ ਵਧੀਆ ਨਿਭਾਇਆ ਉਹਨਾਂ ਨੇ। ਤੇ ਇਸ ਵਿੱਚ ਜਿਹੜਾ ਉਹਨਾਂ ਨੇ ਪੁਲਿਸ ਦਾ ਰੋਲ ਕੀਤਾ ਹੈ, ਬਹੁਤ ਹੀ ਐਂਡ ਹੈ, ਪੈਸਾ ਵਸੂਲ ਪਰਫਾਰਮੈਂਸ ਦਿੱਤੀ ਹੈ ਇਸ ਵਿੱਚ, ਪੈਸੇ ਪੂਰੇ ਹੋ ਜਾਂਦੇ ਨੇ ਜੇ ਮੂਵੀ ਵੀ ਦੇਖਣ ਲਈ ਪਹੁੰਚੋਗੇ ਤੇ।
ਸੀਟੀਆਂ ਤਾੜੀਆਂ ਕਿੰਨੀਆਂ ਕੁ ਵੱਜੀਆਂ ਥੀਏਟਰ?
ਬਹੁਤ ਹੀ ਸੀਟੀਆਂ ਤਾੜੀਆਂ ਵੱਜ ਰਹੀਆਂ। ਤੁਹਾਨੂੰ ਦੱਸ ਦਈਏ ਕਿ ਮੂਵੀ ਦੇਖਣ ਵਾਲੀ ਹੈ, ਪਰਿਵਾਰਿਕ ਮੂਵੀ ਆ, ਪਰਿਵਾਰ ਦੇ ਨਾਲ ਪਹੁੰਚੋ, ਮੂਵੀ ਦਾ ਇੰਜੋਏ ਲਓ, ਪੂਰੇ ਪੈਸਾ ਵਸੂਲ ਪਰਫਾਰਮੈਂਸ ਇਸ ਮੂਵੀ ਵਿੱਚ।
ਮਨੋਜ ਕੁਮਾਰ ਭਾਈ।
ਮਨੋਜ ਜੀ, ਕਿਹੜੀ ਫਿਲਮ ਦੇਖਣ ਆਏ?
ਮਝੈਲ ਫਿਲਮ ਵੇਖਣ ਆਏ ਆ। ਗੁੱਗੂ ਗਿੱਲ ਦੀ ਜਿਹੜੀ ਨਵੀਂ ਮੂਵੀ ਆਈ ਆ, ਬਹੁਤ ਵਧੀਆ ਲੱਗੀ ਆ। ਪੈਸੇ ਖਰਚੇ ਆ ਤੇ ਪੂਰੇ ਹੋਏ ਆ, ਕਿ ਇਹ ਨਹੀਂ ਹੋਇਆ ਕਿ ਪੈਸੇ ਖਰਚ ਕੇ ਸਾਨੂੰ ਅਫਸੋਸ ਹੋਇਆ ਫਿਲਮ ਵੇਖਣ ਆਏ ਆ, ਪਰ ਬਹੁਤ ਵਧੀਆ ਇੰਜੋਏ ਕੀਤਾ। ਕੋਈ ਨਹੀਂ ਤਾਂ ਫਿਲਮਾਂ ਵੇਖਣ ਆਈਏ ਤੇ ਸੁਸਤੀ ਪੈ ਜਾਂਦੀ ਆ, ਪਰ ਸੁਸਤੀ ਨਹੀਂ, ਇੱਥੇ ਇੰਜੋਏ ਇੰਜੋਏ ਕੀਤਾ ਬੜਾ। ਚਾਂਗਰਾ ਮਾਰ ਮਾਰ ਅਸੀਂ ਅੰਦਰ ਸਾਰਿਆਂ ਨੇ, ਜਿੰਨੇ ਵੀ ਪਬਲਿਕ ਹੈਗੀ ਸੀ, ਹਾਲ ਫੁੱਲ ਹੋਇਆ ਦਾ ਸੀ ਅਸੀਂ।
ਦਿਲ ਖੁਸ਼ ਹੋਇਆ ਫਿਲਮ ਦੇਖ ਕੇ?
ਦਿਲ ਮੈਂ ਕਹਿੰਦਾ ਬਾਗੋ ਬਾਗ ਹੋ ਗਿਆ, ਕਿਉਂ ਗੁੱਗੂ ਗਿੱਲ ਜੀ ਛੋਟੇ ਹੁੰਦੇ ਵੇਖਦੇ ਆਨੇ ਆ, ਵੀਸੀਆਰ ਹੁਣ ਚੱਲਦੇ ਹੁੰਦੇ ਸੀ ਉਸ ਵੇਲੇ ਸਕੂਲ ਦੇ ਟਾਈਮ ਸਾਡੇ ਵੀ, ਤੇ ਉਹੋ ਹੀ ਵੀਸੀਆਰ 'ਚ ਫਿਲਮਾਂ ਵੇਖੀ ਦੀ ਅਸੀਂ ਗੁੱਗੂ ਗਿੱਲ ਦੀ, ਪਰ ਸਿਨੇਮੇ 'ਚ ਆ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ ਉਹ ਫਿਲਮ ਵੇਖ ਕੇ।
ਹੋਰ ਕਿਸ ਤਰ੍ਹਾਂ ਦੀ ਗੱਗੂ ਗਿੱਲ ਦੀ?
ਉਹ ਜੋ ਪੁਰਾਣੇ ਜ਼ਮਾਨੇ ਦੀ ਟੋਰ, ਉਹਨਾਂ ਨੇ ਪੰਜਾਬੀਅਤ ਨੂੰ ਬਚਾਇਆ, ਜਿਹੜੀ ਟੋਰ ਉਹਨਾਂ ਦੀ ਇਹੋ ਜਿਹੀ ਹੈਗੀ ਆ, ਤੇ ਉਹੋ ਹੀ ਦੇਖਣ ਨੂੰ ਮਿਲਿਆ।
ਵਧੀਆ ਲੱਗੀ ਹੈ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਮੇਰਾ ਪਰਵਿੰਦਰ ਗੋਲਡੀ ਸਰ।
ਕੀ ਕਹਿਣਾ ਚਾਹੁੰਦੇ, ਕਿਹੜੀ ਫਿਲਮ ਦੇਖਣ ਆਏ ਹੋ?
ਸਰ, ਮਝੈਲ ਫਿਲਮ ਦੇਖਣ ਆਏ ਆ। ਮੈਂ ਆਰਟਿਸਟ ਹਾਂ। ਮੈਂ ਫਿਲਮ ਵੇਖ ਕੇ ਬਾਗੋ ਬਾਗ ਹੋ ਗਿਆ ਜੀ। ਇਸ ਫਿਲਮ ਵਿੱਚ ਆਪਣੇ ਦੇਵ ਖਰੋੜ ਜੀ ਦੀ ਤੇ ਆਪਣੇ ਗੁੱਗੂ ਗਿੱਲ ਭਾਈ ਦੀ ਕਿਆ ਕਿਆ ਹੀ ਕਹਿਣੇ।
ਹੂੰ ਐਂਡ
ਐਂਡ ਨਹੀਂ, ਐਂਡ ਤੋਂ ਹੀ ਐਂਡ ਆ ਜੀ। ਰੂਪੀ ਗਿੱਲ ਉਹਨਾਂ ਦੀ ਐਕਟਿੰਗ ਪੁਲਿਸ ਦੇ ਵਿੱਚ ਜਾਂ ਗੁੱਗੂ ਗਿੱਲ ਭਾਈ ਦੀ ਉਹੀ ਤੋਰ ਜਿਹੜੀ ਆ, ਪਤਾ ਲੱਗਦਾ ਕੋਈ ਤੁਰਦਾ ਪਿਆ।
ਮੋਰਨੀ ਚਾਲ।
ਆਹ ਉਹਨਾਂ ਦੀ ਹਰ ਡਾਇਲੌਗ, ਉਹਨਾਂ ਦੀ ਅਦਾ, ਹਰ ਚੀਜ਼, ਉਹਨਾਂ ਦੀ ਪਰਫਾਰਮੈਂਸ ਦੇਖ ਕੇ ਮਜ਼ਾ ਆਉਂਦਾ। ਹਾਲ ਦੇ ਵਿੱਚ ਤੇ ਕੁੜੀਆਂ ਮੁੰਡੇ ਐਨੇ ਨਾ, ਮ, ਤੁਸੀਂ ਪੁੱਛੋ ਵੀ ਚੀਕਾਂ ਝਾੜਾ ਬੜਾ ਬੜਕਾ ਤੇ ਜੈ ਹੁੰਦੀ ਪਈ ਆ।
ਟਿਕਟ ਸੌਖੀ ਮਿਲ ਗਈ ਸੀ?
ਸੀ ਟਿਕਟ ਦੀ ਸੌਖੀ ਨਹੀਂ ਹੈ ਕਿ ਟਿਕਟ ਮਿਲ ਗਈ ਹੈ ਨਾ, ਸ਼ੁਕਰ ਕਰੋ ਟਿਕਟ ਮਿਲ ਗਈ, ਸੌਖੀ ਨਾ ਕਹੋ, ਮਿਲ ਗਈ ਹੈ, ਲੇਕਿਨ ਨਜ਼ਾਰਾ ਆ ਗਿਆ ਦੇਖ ਕੇ। ਜਿਵੇਂ ਜੋ ਵੀ ਹੈ, ਇਹ ਫਿਲਮ ਤੋਂ ਕੋਈ ਪੈਸਾ ਵਸੂਲ ਫਿਲਮ, ਸਾਰੇ ਪਰਿਵਾਰ ਨਾਲ ਵੇਖੋ, ਸਾਰੇ ਆਓ, ਰਲ ਮਿਲ ਕੇ ਵੇਖੋ ਤੇ ਵਾਹ ਜੀ ਵਾਹ, ਨਜ਼ਾਰੇ ਆ ਗਏ।
ਮੇਰਾ ਨਾਮ ਨਰਿੰਦਰ ਹੈ ਜੀ।
ਨਰਿੰਦਰ ਜੀ, ਕਿਹੜੀ ਫਿਲਮ ਦੇਖਣ ਆਏ ਹੋ?
ਅੱਜ ਮਝੈਲ ਫਿਲਮ ਦੇਖਣ ਆਏ ਆ ਜੀ।
ਹਾਂ, ਕਿਸ ਤਰ੍ਹਾਂ ਲੱਗੀ?
ਬਹੁਤ ਵਧੀਆ ਫਿਲਮ ਬਣੀ ਆ। ਪੰਜਾਬੀ ਕਲਾਕਾਰਾਂ ਨੇ ਇਹਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਫਿਲਮ ਦੇਖ ਕੇ ਪਤਾ ਲੱਗਦਾ ਵੀ ਪੰਜਾਬ ਦੀਆਂ ਫਿਲਮਾਂ ਦਾ, ਪੰਜਾਬੀ ਫਿਲਮਾਂ ਦਾ ਜਿਹੜਾ ਸਤਰ ਆ, ਬਹੁਤ ਹੀ ਉੱਚਾ ਹੋ ਗਿਆ ਹੁਣ। ਵਧੀਆ ਕੱਲ ਪਹਿਲਾਂ ਸੁਣਨ ਨੂੰ ਮਿਲਦਾ ਸੀ ਵੀ ਸਾਊਥ ਦੀਆਂ ਫਿਲਮਾਂ ਬਹੁਤ ਵਧੀਆ ਬਣਦੀਆਂ ਨੇ, ਪਰ ਹੁਣ ਇਹ ਫਿਲਮ ਦੇਖ ਕੇ ਪਤਾ ਲੱਗਦਾ ਵੀ ਪੰਜਾਬੀ ਫਿਲਮਾਂ 'ਚ ਵੀ ਦਮ ਆ, ਵਧੀਆ ਫਿਲਮ ਬਾਹਰ ਬਣ ਰਹੀਆਂ। ਤੇ ਇਹ ਫਿਲਮ ਜਿਹੜੀ ਹਾਂਜੀ।
ਇੰਤਜ਼ਾਰ ਹੈਗਾ ਸੀ ਇਹ ਫਿਲਮ ਦਾ? ਇੰਤਜ਼ਾਰ ਹੈਗਾ ਸੀ?
ਪੂਰਾ ਵਧੀਆ ਜੀ। ਟ੍ਰੇਲਰ ਜਦੋਂ ਦੇਖਦੇ ਸੀ ਤਾਂ ਗੁੱਗੂ ਗਿੱਲ ਦੀ ਜਿਹੜੀ ਐਕਟਿੰਗ ਦਿਖਾਈ ਗਈ ਆ, ਤੁਰਨ ਦਾ ਸਟਾਈਲ ਦਿਖਾਇਆ ਗਿਆ ਗਾ, ਉਹ ਵਧੀਆ ਸੀ। ਉਹ ਟ੍ਰੇਲਰ ਦੇਖ ਕੇ ਐਂ ਲੱਗਦਾ ਸੀ ਵੀ ਫਿਲਮ ਜ਼ਰੂਰ ਦੇਖਣ ਜਾਵਾਂਗੇ ਜਦੋਂ ਰਿਲੀਜ਼ ਹੋਵੇਗੀ।
ਅੱਜ ਪਹਿਲਾ ਦਿਨ, ਪਹਿਲਾ ਸ਼ੋਅ।
ਮੈਂ ਕਹਿੰਦਾ ਭਰੀ ਪਈ ਜੀ, ਲੋਕਾਂ ਨੇ ਅੰਦਰ ਚੀਕਾਂ ਮਾਰ-ਮਾਰ ਕੇ ਪੂਰਾ ਜਾਣੀ ਵੀ ਫਿਲਮ ਦਾ ਪੂਰਾ ਇੰਜੋਏ ਕੀਤਾ। ਫਿਲਮ ਦੇਖ ਕੇ ਬਹੁਤ ਮਜ਼ਾ ਆਇਆ ਜੀ।
ਮਜ਼ਾ ਆਇਆ ਪੂਰਾ?